ਜ਼ਿਲ੍ਹਾ ਲੁਧਿਆਣਾ ਦੇ ਹਲਕਾ ਪਾਇਲ ਦੇ ਪਿੰਡ Sohian ਦੇ ਵਿੱਚ ਅੱਜ ਗ੍ਰੰਥੀ ਸਿੰਘ ਨੂੰ ਬੜੇ ਮਾਨ ਸਨਮਾਨ ਦੇ ਨਾਲ ਗੁਰੂ ਘਰ ਤੋਂ ਰਿਟਾਇਰ ਕੀਤਾ ਗਿਆ। ਦੱਸ ਦਈਏ ਕਿ ਗ੍ਰੰਥੀ ਸਿੰਘ ਤਕਰੀਬਨ ਬਾਰਾਂ ਸਾਲ ਤੱਕ ਇਸ ਗੁਰੂ ਘਰ ਦੇ ਵਿੱਚ ਹੈੱਡ ਗ੍ਰੰਥੀ ਦੇ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ ਤੇ ਪਿੰਡ ਵਾਸੀਆਂ ਦੇ ਨਾਲ ਉਹਨਾਂ ਦਾ ਆਪਸੀ ਪਿਆਰ ਤੇ ਮਿਲਵਰਤਨ ਕਾਫੀ ਜ਼ਿਆਦਾ ਸੀ। ਤੇ ਇਸ ਤੋਂ ਬਾਅਦ ਗ੍ਰੰਥੀ ਸਿੰਘ ਅਤੇ ਉਸ ਦਾ ਪਰਿਵਾਰ ਜਦੋਂ ਵਿਦਾਇਗੀ Party ਲੈ ਕੇ ਆਪਣੇ ਪਿੰਡ ਨੂੰ ਰਵਾਨਾ ਹੋਣ ਲੱਗਿਆ ਤਾਂ ਉਹਨਾਂ ਦੀਆਂ ਅੱਖਾਂ ਭਰ ਆਈਆਂ ਅਤੇ ਉਹਨਾਂ ਕਿਹਾ ਕਿ ਸਾਡਾ ਇਸ ਪਿੰਡ ਦੇ ਨਾਲ ਅਥਾਹ ਪਿਆਰ ਸੀ ਅਤੇ ਅਸੀਂ ਇੱਕ ਦੂਜੇ ਨਾਲ ਇੱਕ ਪਰਿਵਾਰ ਦੇ ਮੈਂਬਰਾਂ ਦੀ ਤਰ੍ਹਾਂ ਵਰਤਦੇ ਸੀ ਅਤੇ ਪਿੰਡ ਵਾਲਿਆਂ ਨੇ ਮਾਨ ਸਨਮਾਨ ਦੇ ਵਜੋਂ ਗ੍ਰੰਥੀ ਸਿੰਘ ਨੂੰ ਇੱਕ ਨਵੀਂ ਐਕਟਿਵਾ ਵੀ ਲੈ ਕੇ ਦਿੱਤੀ। ਪੇਸ਼ ਹੈ ਪਿੰਡ Sohian ਤੋਂ, ਜ਼ਿਲ੍ਹਾ ਲੁਧਿਆਣਾ ਤੋਂ ਸਾਡੀ ਇਹ ਖਾਸ ਰਿਪੋਰਟ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਤੇ ਸਾਰੀ ਸੰਗਤ ਦੇ ਪਿਆਰ ਔਰ ਸਤਿਕਾਰ ਦਾ ਸਦਕਾ ਜਿਹੜਾ ਇਹ ਸੇਵਾ ਹੋਈ ਹੈ, ਇਹ ਸਤਿਗੁਰਾਂ ਨੇ ਆਪ ਕਰਾਈ ਹੈ, ਸੰਗਤ ਨੇ ਕਿਰਪਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ।
ਕਿੰਨੇ ਸਾਲ ਬਾਬਾ ਜੀ ਤੁਸੀਂ ਇੱਥੇ ਰਹੇ ਹੋ ਗੁਰਦੁਆਰਾ ਸਾਹਿਬ ਵਿੱਚ?
ਕਰੀਬ ਬਾਰਾਂ ਸਾਲ ਦੇ ਸਮਾਂ ਹੋ ਗਿਆ, ਸੰਗਤ ਨੇ ਜਿਹੜੀ ਸੇਵਾ ਬਖਸ਼ੀ ਹੈ, ਉਹ ਸਤਿਗੁਰਾਂ ਨੇ ਪੂਰੀ ਕਰਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਵਿੱਚੋਂ ਸਾਨੂੰ ਇੰਨਾ ਪਿਆਰ ਮਿਲਿਆ, ਇੰਨਾ ਸਤਿਕਾਰ ਮਿਲਿਆ ਨਾ, ਬਹੁਤ ਜ਼ਿਆਦਾ, ਅਸੀਂ ਬੋਲ ਕੇ ਵੀ ਬਿਆਨ ਨਹੀਂ ਕਰ ਸਕਦੇ। ਅੱਜ ਸਾਨੂੰ ਪਤਾ ਨਹੀਂ ਕੀ ਸਾਥੋਂ ਬੋਲਿਆ ਵੀ ਨਹੀਂ ਜਾ ਰਿਹਾ। ਇਸ ਨਗਰ ਨਾਲ ਸਾਨੂੰ ਇੰਨਾ ਮੋਹ ਪੈ ਗਿਆ, ਬਹੁਤ ਜ਼ਿਆਦਾ। ਇਹ ਨਗਰ ਨੇ ਸਾਨੂੰ ਮੋਹ ਲਿਆ, ਇਹ ਨਗਰ ਸਾਡਾ ਆਪਣਾ ਹੀ ਹੋ ਗਿਆ। ਇਹ ਨਗਰ ਬੜਾ ਭਾਗਾਂ ਵਾਲਾ, ਜਿਹੜੇ ਗੁਰੂ ਘਰ ਨਾਲ ਜੁੜੇ ਹੋਏ ਨੇ ਨਾ, ਇਹ ਬੜੇ ਪ੍ਰੇਮੀ, ਬਹੁਤ ਵਧੀਆ। ਮਹਾਰਾਜ ਕਿਰਪਾ ਕਰਨ, ਇਦਾਂ ਹੀ ਚੜ੍ਹਦੀਆਂ ਕਲਾਂ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਮਨਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਦੇ ਪ੍ਰੋਗਰਾਮ ਬਾਰੇ ਜੀ?
ਕਹਿਣਾ ਤਾਂ ਮੈਂ ਸਭ ਤੋਂ ਪਹਿਲਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿਣਾ ਤਾਂ ਮੈਂ ਇਹੀ ਚਾਹੁੰਦਾ ਜੀ ਕਿ ਬਾਬਾ ਜੀ ਨੇ ਪਿਛਲੇ ਬਾਰਾਂ ਸਾਲ ਤੋਂ ਲਗਭਗ ਅ, ਦੋ ਹਜ਼ਾਰ ਤੇਰਾਂ ਦੇ ਵਿੱਚ ਬਾਬਾ ਜੀ ਸਾਡੇ ਨਗਰ ਦੇ ਵਿੱਚ ਇਹਨਾਂ ਨੇ ਇੱਥੇ ਗ੍ਰੰਥੀ ਸਿੰਘ ਵਜੋਂ ਡਿਊਟੀ ਜੁਆਇਨ ਕੀਤੀ ਸੀ ਤੇ ਬਾਰਾਂ ਸਾਲ ਦਾ ਜਿਹੜਾ ਟਾਈਮ ਇਹਨਾਂ ਨੇ ਬੜਾ ਬੇਦਾਗ ਰਹਿ ਕੇ ਬੜੇ ਸੋਹਣੇ ਢੰਗ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਬੜੇ ਮਿਲਵਰਤਨ ਦੇ ਨਾਲ ਇਹਨਾਂ ਨੇ ਇੱਥੇ ਡਿਊਟੀ ਨਿਭਾਈ ਹੈ। ਇਹਨਾਂ ਨੇ ਕਦੇ ਵੀ ਪਿੰਡ ਦੇ ਵਿੱਚ ਕਿਸੇ ਨਾਲ ਭੇਦਭਾਵ ਨਹੀਂ ਕੀਤਾ, ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜੇ। ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਇੱਥੇ ਸੇਵਾਵਾਂ ਨਿਭਾਈਆਂ ਨੇ। ਅਸੀਂ ਬੜਾ ਇਹਨਾਂ ਦਾ, ਸਾਡੇ ਨਾਲ ਇਹ ਭਾਈਆਂ ਵਾਂਗ ਰਹੇ ਨੇ। ਸਾਡਾ ਬੜਾ ਇਹਨਾਂ ਦੇ ਮਨ ਦੇ ਵਿੱਚ, ਸਾਡੇ ਮਨ ਦੇ ਵਿੱਚ ਇਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਹੀ ਨਗਰਾਂ ਦੇ ਵਿੱਚ ਇੱਦਾਂ ਦੇ ਜੇ ਗ੍ਰੰਥੀ ਸਿੰਘ ਹੋਣ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਗੁਰੂ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਟਾਈਮ ਧੀ ਭੈਣ ਬਹੂ ਬੇਟੀ ਨੇ ਮੱਥਾ ਟੇਕਣ ਆਉਣਾ ਹੁੰਦਾ ਹੈ। ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੱਥੇ ਰਹਿਣ ਵਾਲੇ ਬੰਦੇ ਦੀ, ਕਿਉਂਕਿ ਇੱਜ਼ਤ ਦਾ ਸਾਂਝੀ ਜਿਹੜਾ ਬੰਦਾ ਹੁੰਦਾ ਹੈ, ਉਹ ਬਹੁਤ ਵੱਡੇ ਕਿਰਦਾਰ ਦਾ ਜਿਹੜਾ ਮਾਲਕ ਹੁੰਦਾ ਹੈ, ਉਹ ਬਹੁਤ ਵੱਡਾ ਗੁਣ ਹੁੰਦਾ ਹੈ, ਉਹ ਬਾਬਾ ਜੀ ਦੇ ਵਿੱਚ ਹੈਗਾ ਹੈ। ਤੇ ਉਸ ਉਸ ਗੁਣ ਕਰਕੇ, ਨਿਮਰਤਾ ਦੇ ਗੁਣ ਕਰਕੇ ਤੇ ਮਿੱਠੇ ਸੁਭਾਅ ਕਰਕੇ, ਸਹਿਣਸ਼ੀਲਤਾ ਕਰਕੇ ਬਾਬਾ ਜੀ ਬੜੇ ਸੁਚੱਜੇ ਢੰਗ ਦੇ ਨਾਲ ਇੱਥੇ ਸੇਵਾਵਾਂ ਨਿਭਾ ਕੇ ਅੱਜ ਅਸੀਂ ਇਹਨਾਂ ਨੂੰ ਸਾਰਾ ਨਗਰ ਬੜੇ ਸਤਿਕਾਰ ਅਦਬ ਦੇ ਨਾਲ ਇਹਨਾਂ ਦੇ ਨਗਰ ਵਿਖੇ, ਇਹਨਾਂ ਦੇ ਗ੍ਰਹਿ ਵਿਖੇ ਇਹਨਾਂ ਨੂੰ ਛੱਡਣ ਜਾ ਰਹੇ ਹਾਂ ਜੀ। ਬਾਕੀ ਸੰਗਤ ਵੱਲੋਂ ਅ, ਅਲੱਗ ਤੌਰ ਤੇ ਮਾਣ ਸਤਿਕਾਰ ਹੈ ਤੇ ਅਸੀਂ ਇੱਕ ਐਕਟਿਵਾ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਐਕਟਿਵਾ ਨਵੀਂ ਸਕੂਟਰੀ ਹੈ ਜਿਹੜੀ ਟੌਪ ਮਾਡਲ, ਉਹ ਬਾਬਾ ਜੀ ਨੂੰ ਇੱਕ ਨਿਮਾਣੀ ਜਿਹੀ ਭੇਂਟ ਹੈ, ਇਹਨਾਂ ਦੇ ਸਤਿਕਾਰ ਵਜੋਂ ਇਹਨਾਂ ਨੂੰ ਕਰ ਰਹੇ ਹਾਂ ਜੀ।